ਅੱਜ ਕੌਮਾਂਤਰੀ ਮਜ਼ਦੂਰ ਦਿਵਸ ਹੈ। ਇਹ ਕੌਮਾਂਤਰੀ ਮਜ਼ਦੂਰ ਦਿਵਸ ਕਦੋਂ ਤੋਂ ਮਨਾਉਣਾ ਸ਼ੁਰੂ ਕੀਤਾ ਹੈ? ਦੁੱਖ ਦੀ ਗੱਲ ਇਹ ਵੀ ਹੈ ਕਿ ਜਿੱਥੇ ਕੌਮਾਂਤਰੀ ਮਜ਼ਦੂਰ ਦਿਵਸ ਦੀ ਅੱਜ ਭਾਰਤ ਵਰਸ਼ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਛੁੱਟੀ ਹੈ। ਛੁੱਟੀ ਉਹਨਾਂ ਲੋਕਾਂ ਨੂੰ ਆ ਜਿਹੜੇ ਮਜ਼ਦੂਰ ਨਹੀਂ ਹੈ, ਤੇ ਜਿਹੜੇ ਮਜ਼ਦੂਰ ਹੈ ਉਹ ਦਿਹਾੜੀ ਆਪਣੇ ਕੰਮ, ਆਪਣੇ ਕਾਰ, ਆਪਣੇ ਕਿੱਤੇ ਤੇ ਗਏ ਨੇ। ਭਾਵੇਂ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਬਹੁਤ ਵੱਡੇ ਅਧਿਕਾਰ ਦਿੱਤੇ ਨੇ, ਉਹਨਾਂ ਤੋਂ ਪਹਿਲਾਂ ਵੀ ਸੰਘਰਸ਼ ਹੋਏ ਨੇ। ਸੰਘਰਸ਼ਾਂ ਦੇ ਤਹਿਤ ਮਜ਼ਦੂਰ ਦੇ ਲਈ ਬਹੁਤ ਸਾਰੇ ਅਧਿਕਾਰ ਲਏ ਗਏ, ਪ੍ਰਾਪਤ ਕੀਤੇ ਗਏ। ਪਰ ਅੱਜ ਦੀ ਸਥਿਤੀ ਜੇ ਦੇਖੀਏ, ਮਜ਼ਦੂਰ ਅੱਜ ਫਿਰ ਮਜ਼ਦੂਰ ਦੇ ਹੱਥੋਂ ਕੰਮ ਖੋਹਿਆ ਗਿਆ, ਕੰਮ ਹਥਿਆਇਆ ਗਿਆ, ਕੰਮ ਖੁੱਸ ਗਿਆ ਗਿਆ ਤੇ ਅੱਜ ਮਜ਼ਦੂਰ ਦੇ ਹਾਲਾਤ ਬੜੇ ਹਲਕੇ ਨੇ। ਮਜ਼ਦੂਰ ਦੀ ਕੋਈ ਵਾਲੀ ਵਾਰਸ ਨਹੀਂ। ਮਜ਼ਦੂਰ ਦਾ ਮਜ਼ਦੂਰ ਕੰਮ ਤੇ ਗਿਆ, ਕੰਮ ਨਹੀਂ ਲੱਗਿਆ, ਰੋਟੀ ਦਾ ਕੋਈ ਸਾਧਨ ਨਹੀਂ, ਕੋਈ ਬੇਰੁਜ਼ਗਾਰੀ ਭੱਤਾ ਨਹੀਂ। ਮਜ਼ਦੂਰ ਭਾਰਤ ਨੂੰ ਵਿਕਸਿਤ ਕਰਦਾ, ਆਪਣਾ ਰੋਲ ਅਦਾ ਕਰਦਾ, ਬਜ਼ੁਰਗ ਹੋਣ ਤੱਕ ਆਪਣਾ ਯੋਗਦਾਨ ਪਾਉਂਦਾ, ਪਰ ਜਦੋਂ ਉਹ ਕੰਮ ਤੋਂ ਨਕਾਰਾ ਹੋ ਜਾਂਦਾ, ਕੰਮ ਤੋਂ ਰਹਿ ਜਾਂਦਾ, ਕੋਈ ਵਾਲੀ ਵਾਰਸ ਨਹੀਂ। ਤੇ ਅੱਜ ਬਹੁਤ ਸਾਰੀਆਂ ਚਿੰਤਾ ਦੇ ਲਈ ਅੱਜ ਅਸੀਂ ਇਕੱਠੇ ਹੋਏ ਹਾਂ। ਮੇਰੇ ਨਾਲ ਨੇ ਨਿਤਿਨ ਥਾਬਲਕੇ ਜੀ। ਥਾਬਲਕੇ ਸਾਹਿਬ, ਜੈ ਭੀਮ ਜੀ।
ਜੈ ਭੀਮ ਸਰ, ਜੈ ਮੂਲ ਨਿਵਾਸੀ, ਜੈ ਭਾਰਤ, ਜੈ ਸੰਵਿਧਾਨ ਜੀ।
ਥਾਬਲਕੇ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਮਜ਼ਦੂਰ ਦੀ ਸਥਿਤੀ ਬੜੀ ਗੰਭੀਰ ਹੈ ਔਰ ਅੱਜ ਕੌਮਾਂਤਰੀ ਮਜ਼ਦੂਰ ਦਿਵਸ ਹੈ। ਕੌਮਾਂਤਰੀ ਮਜ਼ਦੂਰ ਦਿਵਸ ਕਦੋਂ ਤੋਂ ਮਨਾਉਣਾ ਸ਼ੁਰੂ ਕੀਤਾ ਗਿਆ?
ਅ, ਸਰ ਦੇਖੋ ਤਾਂ ਅ, ਪਹਿਲਾਂ ਤਾਂ ਤੁਹਾਨੂੰ ਮੈਂ ਇਸ ਗੱਲ ਲਈ ਤੁਹਾਡਾ ਅ, ਧੰਨਵਾਦ ਕਰਨਾ ਚਾਹੂੰਗਾ। ਹਾਲਾਂਕਿ ਇਸ ਦਿਨ ਦੇ ਉੱਤੇ ਜਿਹੜੀ ਆ ਮਤਲਬ ਮੁਬਾਰਕਬਾਦ ਤਾਂ ਅਸੀਂ ਨਹੀਂ ਦੇ ਦੇ ਸਕਦੇ, ਕਿਉਂਕਿ ਮਜ਼ਦੂਰ ਦੀ ਅੱਜ ਵੀ ਉਹੀ ਸਥਿਤੀ ਆ। ਇਸ ਕਰਕੇ ਤੁਹਾਡਾ ਧੰਨਵਾਦ ਆ ਕਿ ਤੁਸੀਂ ਅੱਜ ਮਜ਼ਦੂਰ ਜਿਹੜਾ ਦਿਵਸ ਆ, ਅੰਤਰਰਾਸ਼ਟਰੀ ਮਜ਼ਦੂਰ ਦਿਵਸ ਆ, ਇਹਦੇ ਉੱਤੇ ਘੱਟੋ ਘੱਟ ਮਜ਼ਦੂਰਾਂ ਦੀਆਂ ਕੁਝ ਸਮੱਸਿਆਵਾਂ ਜਾਂ ਉਹਦੇ ਉੱਤੇ ਗੱਲ ਕਰਨੀ ਜਿਹੜੀ ਅੱਜ ਜ਼ਰੂਰੀ ਸਮਝੀ, ਔਰ ਤੁਹਾਡੇ ਚੈਨਲ ਦਾ ਔਰ ਇਸ ਚੈਨਲ ਦੇ ਮਾਧਿਅਮ ਤੋਂ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦ ਆ। ਸੋ ਅ, ਸਾਥੀ ਜੀ, ਜਿਹੜਾ ਇਹ ਇਹਦਾ ਇਤਿਹਾਸ ਤਾਂ ਬੜਾ ਲੰਬਾ ਆ ਜੇ ਆਪਾਂ ਗੱਲ ਕਰੀਏ, ਔਰ ਇਹ ਲੇਟ ਨਾਈਨਟੀਨਥ ਸੈਂਚੁਰੀ ਆਪਾਂ ਇਹਨੂੰ ਕਹਿ ਸਕਦੇ ਹਾਂ, ਉਹਦੇ ਵਿੱਚ ਸ਼ੁਰੂਆਤ ਹੋਈ ਆ। ਅੰਤਰਰਾਸ਼ਟਰੀ ਮਜ਼ਦੂਰ ਜਿਹੜਾ ਦਿਵਸ ਅੱਜ ਸਾਡੇ ਸਾਹਮਣੇ ਆ, ਜੋ ਮਤਲਬ ਅਠਾਰਾਂ ਸੌ ਚੁਰਾਸੀ ਪਚਾਸੀ ਤੋਂ ਮੈਂ ਕਹਿ ਸਕਦਾ ਕਿ ਜਦੋਂ ਸ਼ਿਕਾਗੋ ਦੇ ਵਿੱਚ ਕੁਛ ਮਜ਼ਦੂਰਾਂ ਨੇ ਆਪਣੇ ਹੱਕਾਂ ਦੀ ਗੱਲ ਕੀਤੀ ਤਾਂ ਉੱਥੇ ਫਿਰ ਉਹਨਾਂ ਦੇ ਉੱਤੇ ਅ, ਗੋਲੀਆਂ ਵੀ ਵਰਸਾਈਆਂ ਗਈਆਂ ਤੇ ਮਤਲਬ ਉੱਥੋਂ ਇਹ ਚਿੰਗਾਰੀ ਇੱਕ ਸ਼ੁਰੂ ਹੋਈ ਤੇ ਅਠਾਰਾਂ ਸੌ ਚੁਰਾਨਵੇਂ ਤੱਕ ਲਗਭਗ ਅਮਰੀਕਾ ਦੇ ਕਈ ਸਟੇਟਾਂ ਦੇ ਵਿੱਚ, ਕਈ ਰਾਜਾਂ ਦੇ ਵਿੱਚ ਫਿਰ ਇਸ ਚੀਜ਼ ਨੂੰ ਮਾਨਤਾ ਮਿਲੀ। ਪਹਿਲਾਂ ਫਰਵਰੀ ਦੇ ਵਿੱਚ ਡਿਕਲੇਅਰ ਕੀਤਾ ਗਿਆ, ਫਿਰ ਉਹ ਤੋਂ ਬਾਅਦ ਸਤ- ਸਤੰਬਰ ਵੀ ਇਹਦੀ ਡੇਟ ਮਿੱਥੀ ਗਈ, ਪਰ ਫਿਰ ਲਾਸਟ ਇੱਕ ਮਈ ਜਿਹੜਾ ਆ ਦੋ ਅ, ਮਤਲਬ ਇੱਕ ਮਈ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਦੀ ਘੋਸ਼ਣਾ ਹੋਈ ਤੇ ਉੱਥੋਂ ਸਾਡੇ ਸਾਹਮਣੇ ਜਿਹੜਾ ਆ ਅੱਜ ਦਾ ਦਿਨ ਜਿਹੜਾ ਆ ਇਸ ਹੋਂਦ ਦੇ ਵਿੱਚ ਆਇਆ। ਪਰ ਕਿਉਂਕਿ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ ਤੇ ਭਾਰਤ ਦੇ ਸੰਦਰਭ ਦੇ ਵਿੱਚ ਮੈਨੂੰ ਲੱਗਦਾ ਕਿ ਗੱਲ ਕੀਤੀ ਜਾਵੇ ਤਾਂ ਠੀਕ ਰਹੂਗਾ। ਉਹਦਾ ਕਾਰਨ ਇੱਕ ਇਹ ਵੀ ਆ ਕਿਉਂਕਿ ਜਦੋਂ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਮਜ਼ਦੂਰਾਂ ਦੀ ਗੱਲ ਦੇਖਦੇ ਹਾਂ ਤਾਂ ਉੱਥੇ ਸਾਨੂੰ ਨਜ਼ਰ ਆਉਂਦਾ ਜਿਹੜੀਆਂ ਯੂਰਪੀਅਨ ਕੰਟਰੀਆਂ ਖਾਸ ਤੌਰ 'ਤੇ, ਚਾਹੇ ਅਮਰੀਕਨ ਕੰਟਰੀਆਂ ਹੈਗੀਆਂ ਆ, ਉਹਨਾਂ ਦੇ ਵਿੱਚ ਮਜ਼ਦੂਰਾਂ ਦੀ ਹਾਲਤ ਫਿਰ ਵੀ ਭਾਰਤ ਨਾਲੋਂ ਵਧੀਆ ਮਤਲਬ ਹੈ। ਮੈਂ ਇੱਥੋਂ ਅੰਦਾਜ਼ਾ ਲਾਉਂਦਾ ਕਿਉਂਕਿ ਸਾਡੇ ਦੇਸ਼ ਦੇ ਵਿੱਚੋਂ ਅੱਜ ਬਹੁਤ ਸਾਰੇ ਮਾਈਗ੍ਰੈਂਟ ਲੇਬਰ ਜਿਹੜੀ ਆ ਉਹ ਉੱਧਰ ਮਤਲਬ ਜਾ ਰਹੇ ਆ, ਯੂਰਪੀਅਨ ਕੰਟਰੀਆਂ ਜਾ ਰਹੇ ਆ, ਡਿਵਲਪ ਕੰਟਰੀਆਂ ਦੇ ਵਿੱਚ ਗਏ ਆ, ਔਰ ਜਾ ਕੇ ਉੱਥੇ ਮਤਲਬ ਜ਼ਿਆਦਾਤਰ ਜਿਹੜੇ ਆ ਉਹ ਅਨਸਕਿਲਡ ਲੇਬਰ ਹੀ ਨੇ, ਮਤਲਬ ਇੱਕ ਮਜ਼ਦੂਰੀ ਜਾਂ ਦਿਹਾੜੀਦਾਰ ਦਾ ਹੀ ਕੰਮ ਕਰਦੇ ਆ, ਪਰ ਉਹਦੇ ਬਾਵਜੂਦ ਉਹਨਾਂ ਦੀ ਇੱਕ ਸੈਲਰੀ ਬਹੁਤ ਵਧੀਆ ਆ। ਉਹਨਾਂ ਨੂੰ ਤਨਖਾਹ ਜਿਹੜੀ ਤੁਸੀਂ ਭੱਤਿਆਂ ਦੀ ਗੱਲ ਕੀਤੀ ਆ ਕਿ ਉਹ ਮਤਲਬ ਅੱਜ ਇੱਕ ਮਤਲਬ ਸਨਮਾਨਜਨਕ ਸਥਿਤੀ ਦੇ ਵਿੱਚ ਨਜ਼ਰ ਆਉਂਦੀ ਆ ਉੱਥੇ ਦੇ ਹਾਲਾਤਾਂ ਦੇ ਅਨੁਸਾਰ ਵੀ। ਠੀਕ ਹੈ ਕਿ ਭਾਰਤ ਦੀ ਜਿਹੜੀ ਇਕੋਨਮੀ ਆ ਉਹਨਾਂ ਦੇ ਮੁਕਾਬਲੇ ਡਾਊਨ ਹੈ, ਇੱਥੇ ਤਾਂ ਉਹ ਅਪ ਹੋਣੀ ਆ, ਪਰ ਜਦੋਂ ਅਸੀਂ ਉੱਧਰਲੇ ਮਤਲਬ ਉੱਥੋਂ ਦੇ ਹਾਲਾਤਾਂ ਨਾਲ ਉਹਨੂੰ ਕਰਦੇ ਹਾਂ, ਉਹਨੂੰ ਕੰਪੈਰੀਜ਼ਨ ਕਰਦੇ ਹਾਂ, ਤਾਂ ਫਿਰ ਵੀ ਸਨਮਾਨਜਨਕ ਆ ਮਜ਼ਦੂਰਾਂ ਦੀ ਹਾਲਤ ਉੱਤੇ, ਜੋ ਭਾਰਤ ਵਿੱਚ ਨਜ਼ਰ ਨਹੀਂ ਆਉਂਦੀ ਹੈਗੀ। ਔਰ ਇਹਦਾ ਬਹੁਤ ਬੜਾ ਜਿਹੜਾ ਕਿਤੇ ਨਾ ਕਿਤੇ ਕਾਰਨ ਇਹ ਆ ਕਿ ਇੱਥੋਂ ਦਾ ਜਿਹੜਾ ਇੱਕ ਮੇਜਰ ਇਸ਼ੂ ਹੈਗਾ ਆ ਉਹ ਹੈ ਕਿ ਮਜ਼ਦੂਰਾਂ ਦੀ ਸਭ ਤੋਂ ਵੱਡੀ ਅਗਿਆਨਤਾ ਹੈ ਇੱਥੇ, ਜਿਹੜਾ ਅੱਜ ਕਿਉਂਕਿ ਜਦੋਂ ਅਸੀਂ ਆਪਣੇ ਮਹਾਂਪੁਰਸ਼ਾਂ ਦਾ ਇਤਿਹਾਸ ਪੜ੍ਹਦੇ ਹਾਂ, ਬਾਬਾ ਸਾਹਿਬ ਅੰਬੇਡਕਰ, ਜੋਤੀਰਾਓ ਫੂਲੇ ਜੀ, ਜਿਨ੍ਹਾਂ ਨੇ ਸਭ ਤੋਂ ਵੱਧ ਮਜ਼ਦੂਰਾਂ ਦੇ ਇੱਕ ਤਰ੍ਹਾਂ ਮੈਂ ਕਹੂੰਗਾ ਕਿ ਮਾਰਗਦਾਤਾ, ਮੁਕਤੀਦਾਤਾ ਸਾਬਤ ਹੋਏ ਆ। ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਉੱਨੀ ਸੌ ਬਤਾਲੀ ਦੇ ਵਿੱਚ ਬ੍ਰਿਟਿਸ਼ ਇੰਡੀਆ ਕੌਂਸਲ ਦੇ ਵਿੱਚ ਉਹ ਮੈਂਬਰ ਬਣੇ, ਐਗਜ਼ੀਕਿਊਟਿਵ ਮੈਂਬਰ, ਤਾਂ ਉਦੋਂ ਮਜ਼ਦੂਰਾਂ ਦੇ ਜਿਹੜੇ ਸਾਰੇ ਰਾਈਟਸ ਆ ਉਹ ਲਗਭਗ ਉਸ ਪੀਰੀਅਡ ਦੌਰਾਨ ਆਉਂਦੇ ਆ ਜਦੋਂ ਬਾਬਾ ਸਾਹਿਬ ਅੰਬੇਡਕਰ ਬ੍ਰਿਟਿਸ਼ ਕੌਂਸਲ ਦੇ ਐਗਜ਼ੀਕਿਊਟਿਵ ਮੈਂਬਰ ਬਣਦੇ ਆ। ਇੱਕ ਹੋਰ ਬੜਾ ਰੋਚਕ ਕਿੱਸਾ ਮੈਂ ਤੁਹਾਨੂੰ ਸੁਣਾਉਣਾ ਚਾਹੂੰਗਾ, ਜਿਹੜਾ ਕਿ ਆਮ ਕਰਕੇ ਮੈਨੂੰ ਲੱਗਦਾ ਕਿ ਸਾਡੇ ਸਮਾਜ ਦੇ ਵਿੱਚ ਸਾਡੀਆਂ ਔਰਤਾਂ ਵੀ ਨਹੀਂ ਵਾਕਫ ਹੈਗੀਆਂ ਉਸ ਤੋਂ। ਜਿਹੜੀ ਔਰਤਾਂ ਦੀ ਮੈਟਰਨਿਟੀ ਲੀਵ ਆ, ਪ੍ਰਸਤੂਤਾ ਛੁੱਟੀ ਜਿਹਨੂੰ ਆਪਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਕਿਹਾ ਜਾਂਦਾ, ਹਾਲਾਂਕਿ ਉਹ ਵੀ ਜਿਹੜੀ ਪ੍ਰਾਈਵੇਟ ਅਦਾਰੇ ਆ ਕੁਛ ਉੱਥੇ ਨਹੀਂ ਹੈਗੀ। ਉਹਦਾ ਉਹ ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀ ਭਾਵਨਾ ਸੀਗੀ ਇੱਕ ਉਹਦੇ ਪਿੱਛੇ ਲਿਆਉਣ ਦੀ, ਉਹ ਜਿਹੜੀ ਇੱਕ ਮਜ਼ਦੂਰ ਵਰਗ ਦੀ ਸਾਡੀ ਜੋ ਔਰਤ ਸੀ ਉਹਦੇ ਉਹਦੇ ਵਿੱਚ ਉਹ ਮਤਲਬ ਉਹਨੂੰ ਸਨਮਾਨਜਨਕ ਸਥਿਤੀ 'ਤੇ ਲਿਆਉਣਾ ਚਾਹੁੰਦੇ ਸੀ, ਪਰ ਉਹਦੇ ਬਾਵਜੂਦ ਉਹ ਮਤਲਬ ਸਾਡੀ ਇੱਕ ਮੁਲਾਜ਼ਮ ਜਿਹੜੀ ਹੈਗੀ ਆ ਸਰਕਾਰੀ ਵਿਭਾਗ ਦੀ, ਉਹ ਤਾਂ ਹੀ ਤਾਂ ਉਹ ਪਹੁੰਚ ਗਈ ਗੱਲ, ਪਰ ਅਨਸਕਿਲਡ ਲੇਬਰ ਦੀ ਔਰਤ ਜਿਹੜੀ ਆ ਅੱਜ ਵੀ ਸੱਖਣੀ ਆ ਉਹ ਤੋਂ। ਹੁਣ ਉਹ ਕਿੱਸਾ ਕੀ ਆ ਰੋਚਕ ਰੋਚਕ ਕਿ ਜਦੋਂ ਬਾਬਾ ਸਾਹਿਬ ਅੰਬੇਡਕਰ ਉਹਦੇ ਮੈਂਬਰ ਬਣਦੇ ਆ ਬ੍ਰਿਟਿਸ਼ ਕੌਂਸਲ ਦੇ ਉੱਨੀ ਸੌ ਬਤਾਲੀ ਦੇ ਵਿੱਚ, ਤਾਂ ਉਹ ਕੋਲੇ ਦੀਆਂ ਖਾਨਾਂ ਦੇ ਵਿੱਚ ਜਾਂਦੇ ਆ। ਔਰ ਇਹ ਮੈਂ ਤੁਹਾਨੂੰ ਇੱਕ ਗੱਲ ਹੋਰ ਇੱਥੇ ਐਡ ਕਰ ਦੇਵਾਂ ਕਿ ਬਾਬਾ ਸਾਹਿਬ ਅੰਬੇਡਕਰ ਇਕਲੌਤੇ ਵਾਹਿਦ ਇਹ ਐਸੇ ਮਤਲਬ ਸਟੇਟਸਮੈਨ ਨੇਤਾ ਨੇ ਪੂਰੀ ਦੁਨੀਆ ਦੇ ਵਿੱਚ ਕਿ ਜਿਨ੍ਹਾਂ ਨੇ ਮਜ਼ਦੂਰ ਦੇ ਮਿਨਿਸਟਰ ਹੋਣ ਦੇ ਨਾਤੇ, ਕਿਉਂਕਿ ਲੇਬਰ ਮਿਨਿਸਟਰ ਬਣਾਇਆ ਉਹਨਾਂ ਨੂੰ ਅੰਗਰੇਜ਼ਾਂ ਨੇ, ਲੇਬਰ ਮਿਨਿਸਟਰ ਹੋਣ ਦੇ ਨਾਤੇ ਉਹਨਾਂ ਨੇ ਮਤਲਬ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੂੰ ਸਮਝਣ ਲਈ ਉਹਨਾਂ ਦੇ ਵਰਕਿੰਗ ਪਲੇਸ ਦੇ ਉੱਤੇ ਗਏ ਆ, ਜਿੱਥੇ ਉਹ ਕੰਮ ਕਰਦੇ ਸੀ ਉੱਥੇ ਪਹੁੰਚੇ ਆ। ਔਰ ਤੁਸੀਂ ਦੇਖੋ ਵੀ ਕੋਲੇ ਦੀਆਂ ਖਾਨਾਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਪਹੁੰਚੇ ਆ ਔਰ ਉੱਥੇ ਜਾ ਕੇ ਮਜ਼ਦੂਰਾਂ ਦੀ ਹਾਲਤ ਦੇਖੀ, ਅਤੇ ਉਹ ਤੋਂ ਬਾਅਦ ਉਹਨਾਂ ਦੇ ਤੁਸੀਂ ਦੇਖੋ ਵੀ ਇਹ ਸਾਰੀਆਂ ਧੁਰ ਅੰਦਰ ਤੋਂ ਉਹਨਾਂ ਦੇ ਸਾਰੀਆਂ ਮਤਲਬ ਜਿਹੜੀਆਂ ਜੋ ਵੀ ਮਜ਼ਦੂਰਾਂ ਦੇ ਬਾਰਾਂ ਤੋਂ ਅੱਠ ਘੰਟੇ ਕਰਨੇ, ਪ੍ਰਸਤੂਤਾ ਛੁੱਟੀਆਂ ਕਰਨੀਆਂ, ਬਰਾਬਰ ਜਿਹੜੇ ਆ ਔਰਤ ਨੂੰ ਮਰਦ ਦੇ ਬਰਾਬਰ ਅਧਿਕਾਰ ਦੇਣੇ, ਹੈ ਨਾ, ਮਤਲਬ ਉਹਨਾਂ ਦੀ ਚੰਗੀ ਸਿਹਤ ਸੈਲਰੀ ਦੀ ਵਿਵਸਥਾ ਕਰਨੀ, ਔਰ ਜੇ ਉਹ ਤੋਂ ਦੌਰਾਨ ਕੋਈ ਉਹਨਾਂ ਦੀ ਮਤਲਬ ਮੌਤ ਹੋ ਜਾਂਦੀ ਆ ਉਹਦੇ ਵਾਸਤੇ ਬੀਮੇ ਦੀ ਸਹਾਇਤਾ ਕਰਨੀ, ਹੈ ਨਾ, ਔਰ ਇਹ ਸਾਰਾ ਰਾਜ ਕਰਨਾ ਚਾਹੀਦਾ, ਮਤਲਬ ਸਟੇਟ ਨੂੰ ਕਰਨਾ ਚਾਹੀਦਾ। ਇਹ ਸਾਰੀਆਂ ਬਾਬਾ ਸਾਹਿਬ ਅੰਬੇਡਕਰ ਦੀਆਂ ਵਿਵਸਥਾਵਾਂ ਆ।
ਤੇ ਪ੍ਰਸਤੂਤਾ ਛੁੱਟੀ ਦੇ ਵਿੱਚ ਮੈਂ ਜਿੱਥੇ ਆਪਣੀ ਗੱਲ ਆਈ ਸੀ ਕਿ ਜਦੋਂ ਬਾਬਾ ਸਾਹਿਬ ਅੰਬੇਡਕਰ ਕੋਲੇ ਦੀ ਖਾਣ ਦੇ ਵਿੱਚ ਐਂਟਰ ਕਰਦੇ ਆ, ਤਾਂ ਇੱਕ ਔਰਤ ਉੱਥੇ, ਗਰਭਵਤੀ ਔਰਤ ਉਹਨਾਂ ਨੂੰ ਮਿਲਦੀ ਆ। ਤਾਂ ਬਾਬਾ ਸਾਹਿਬ ਅੰਬੇਡਕਰ ਦਾ ਮਤਲਬ ਉਹ ਕਹਿੰਦੇ ਉਹ ਇਹ ਇਹ ਕੀ ਹੋ ਗਿਆ, ਮਤਲਬ ਉਹਨਾਂ ਦਾ ਇਦਾਂ ਦਾ ਹੋਇਆ ਵੀ ਯਾਰ ਇਹ ਕੀ ਹੋ ਗਿਆ, ਇੱਥੇ ਤਾਂ ਧਿਆਨ ਹੀ ਨਹੀਂ ਗਿਆ ਮੇਰਾ, ਵੀ ਇੱਕ ਗਰਭਵਤੀ ਔਰਤ ਕੋਲੇ ਦੀ ਖਾਨ ਦੇ ਵਿੱਚ ਕੀ ਕਰ ਰਹੀ ਆ, ਕੀ ਕਰ ਰਹੀ ਆ, ਉਹਦਾ ਕੀ ਕੰਮ ਹੈ ਇੱਥੇ? ਮਤਲਬ ਇਹ ਤਾਂ ਬਿਲਕੁਲ ਗੈਰ ਮਨੁੱਖੀ ਵਤੀਰਾ ਆ। ਔਰ ਇਦਾਂ ਦੀ ਜਦੋਂ ਭਾਵਨਾ ਬਾਬਾ ਸਾਹਿਬ ਅੰਬੇਡਕਰ ਨੇ ਉੱਥੇ ਮਤਲਬ ਦੇਖਿਆ ਇੱਕ ਔਰਤ ਨੂੰ, ਤਾਂ ਉਹਨਾਂ ਨੇ ਉਸੇ ਦਿਨ ਮਤਲਬ ਜਿਹੜਾ ਆ ਉਹ ਉਹ ਤੋਂ ਉਸ ਏਜੰ ਆਪਣੇ ਏਜੰਡੇ ਦੇ ਵਿੱਚੋਂ ਗੱਲ ਲਿਆਂਦੀ ਔਰ ਔਰਤ ਨੂੰ ਪ੍ਰਸਤੂਤਾ ਛੁੱਟੀ ਜਿਹੜੀ ਅੱਜ ਮੈਨੂੰ ਲੱਗਦਾ ਸਰਕਾਰੀ ਦਫ਼ਤਰਾਂ ਛੇ ਮਹੀਨੇ ਦੀ ਮਿਲਦੀ ਆ, ਹਨਾ।
ਜੀ ਜੀ
ਹਾਲਾਂਕਿ ਅਸੀਂ ਇਹ ਮੰਨਦੇ ਹਾਂ ਵੀ ਉਹ ਜਿਹੜੀ ਸਾਡੀ ਅਨਸਕਿਲਡ ਲੇਬਰ ਆ, ਉਹ ਉਹ ਨਹੀਂ ਉਹਦਾ ਫਾਇਦਾ ਲੈ ਰਹੀ, ਉਹ ਅੱਜ ਵੀ ਵਾਂਝੀ ਆ ਉਸ ਤੋਂ।
ਉਹ ਅੱਜ ਵੀ ਵਾਂਝੀ ਹੈ।
ਪਰ ਭਾਵਨਾ ਦੇਖੋ ਅੰਬੇਡਕਰ ਸਾਹਿਬ ਦੀ ਕਿ ਉਸ ਔਰਤ ਤਾਈਂ ਉਹ ਆਪਣਾ ਹੱਕ ਦੇਣਾ ਚਾਹੁੰਦੇ ਸੀ ਬਈ ਯਾਰ ਉਹ ਔਰਤ ਕੀ ਕਰ ਰਹੀ ਹੈ ਕੋਲੇ ਦੇ ਖਾਣੇ ਦੇ ਖਾਣ ਦੇ ਵਿੱਚ, ਜਿਹਦੇ ਪੇਟ ਦੇ ਵਿੱਚ ਬੱਚਾ ਆਇਆ, ਹਨਾ, ਉਹਦਾ ਪ੍ਰਬੰਧ ਤਾਂ ਜਦ ਕਿ ਇੱਕ ਮਤਲਬ ਇੱਕ ਚਾਹੇ ਫੈਕਟਰੀ ਦਾ ਮਾਲਕ ਆ, ਚਾਹੇ ਉਹ ਸਟੇਟ ਆ, ਚਾਹੇ ਸਰਕਾਰ ਆ, ਇਹ ਤਾਂ ਉਹਦੀ ਡਿਊਟੀ ਆ, ਹਨਾ। ਔਰ ਉਹਦੀ ਡਿਊਟੀ ਹੋਣ ਕਰਕੇ ਇਹ ਉਹਨੂੰ ਕੰਮ ਕਰਨੇ ਚਾਹੀਦੇ ਆ, ਉਹ ਤਾਂ ਘਰ ਆਰਾਮ ਕਰਨੀ ਚਾਹੀਦੀ ਜਿੰਨਾ ਚਿਰ ਉਹ 'ਚ ਬੱਚਾ ਕੁੱਖ ਦੇ ਵਿੱਚ ਆ, ਔਰ ਉਹ ਤੋਂ ਬਾਅਦ ਵੀ ਮਤਲਬ ਜਿੰਨਾ ਚਿਰ ਉਹ ਪਰਵਰਿਸ਼ ਕਰੂਗੀ, ਹਨਾ, ਛੋਟਾ ਬੱਚਾ ਹੈਗਾ। ਤੇ ਇਹਨੂੰ ਦੇਖ ਕੇ ਹੀ ਮਤਲਬ ਉਹਨਾਂ ਨੇ ਫਿਰ ਜਿਹੜਾ ਸੰਵਿਧਾਨ ਦੇ ਵਿੱਚ ਆਰਟੀਕਲ ਤਰਤਾਲੀ ਆਇਆ, ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ ਉੱਥੇ Directive Principles of State Policy, ਜਿਹੜੇ ਆਰਟੀਕਲ ਛੱਤੀ ਤੋਂ ਇਕਵੰਜਾ ਤੱਕ ਆ।
ਜੀ,
ਹਾਲਾਂਕਿ ਉਹ ਕੋਰਟ ਦੇ ਵਿੱਚ ਇਨਫੋਰਸੇਬਲ ਨਹੀਂ ਹੈਗੇ, ਉਹਨਾਂ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ ਨਹੀਂ ਜਾ ਸਕਦੇ, ਪਰ ਉਹ ਕੁਝ ਡਾਇਰੈਕਸ਼ਨਸ ਨੇ, ਕੁਝ ਗਾਈਡਲਾਈਨਸ ਨੇ ਜਿਹੜੀਆਂ ਸਰਕਾਰਾਂ ਨੂੰ ਉਹਨਾਂ ਨੇ ਕਿਹਾ ਆ ਵੀ ਜੇ ਤੁਸੀਂ ਦੇਸ਼ ਨੂੰ ਇੱਕ ਵੈਲਫੇਅਰ ਸਟੇਟ ਬਣਾਉਣਾ ਚਾਹੁੰਦੇ ਆ, ਜੇ ਤੁਸੀਂ ਦੇਸ਼ ਦੇ ਲੋਕਾਂ ਦਾ ਕਲਿਆਣ ਕਰਨਾ ਚਾਹੁੰਦੇ ਆ, ਇੱਕ ਮਾਨਵਤਾਵਾਦੀ ਸਮਾਜ ਆਧਾਰਿਤ ਕਰ ਮਤਲਬ ਆਧਾਰਿਤ ਅਗਰ ਢਾਂਚਾ ਸਮਾਜ ਦਾ ਬਣਾਉਣਾ ਚਾਹੁੰਦੇ ਆ, ਤਾਂ ਇਹ ਤੁਹਾਨੂੰ ਲਾਗੂ ਕਰਨੇ ਪੈਣਗੇ ਆਰਟੀਕਲ ਛੱਤੀ ਤੋਂ ਇਕਵੰਜਾ।
ਜੀ ਜੀ
ਹੁਣ ਤੁਸੀਂ ਦੇਖੋ ਕਿੱਦਾਂ ਸਰਕਾਰਾਂ ਉਹ ਜਿਹੜੀਆਂ ਆ ਉਹਦੇ ਨਾਲ ਧੋਖਾ ਕਰ ਰਹੀਆਂ। ਆਰਟੀਕਲ ਤਰਤਾਲੀ ਆ ਜਿਹੜਾ ਵਿਵਸਥਾ ਕਰਦਾ ਕਿ ਇਸ ਦੇਸ਼ ਦੇ ਵਿੱਚ ਜਿਹੜੇ ਅਨਸਕਿਲਡ ਲੇਬਰ ਆ, ਚਾਹੇ ਉਹ ਵੈਦਰ ਸਕਿਲਡ ਲੇਬਰ ਆ, ਉਹਨਾਂ ਦੀ ਇੱਕ ਲਿਵਿੰਗ ਵੇਜਸ ਦੀ ਵਿਵਸਥਾ ਹੋਣੀ ਚਾਹੀਦੀ ਆ।
ਹੂੰ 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 ਹੂੰ
ਲਿਵਿੰਗ ਵੇਜਸ ਦਾ ਮਤਲਬ ਆ ਕਿ ਇੱਕ ਮਾਣ ਸਨਮਾਨ ਭਰੀ ਉਹਨਾਂ ਦੀ ਤਨਖਾਹ, ਜਿਹਦੇ ਉਹ ਹੁਣ ਇਹਨੂੰ ਕਿੱਦਾਂ ਡਿਫਾਈਨ ਕਰ ਸਕਦੇ ਆ?
ਬਿਲਕੁਲ
ਇਹਨੂੰ ਡਿਫਾਈਨ ਕਰਨ ਲਈ ਕਿ ਬੱਚੇ ਦਾ, ਉਹਦਾ ਇੱਕ ਇੱਕ ਇਨਸਾਨ ਦਾ, ਚਾਹੇ ਉਹ ਜਿਹੜਾ ਵੀ ਕੰਮ ਕਰਦਾ, ਉੱਥੇ ਕੋਈ ਇੱਦਾਂ ਦਾ ਨਹੀਂ ਲਿਖਿਆ ਕਿ ਬੰਦਾ ਪੜ੍ਹਿਆ ਹੋਵੇ ਨਹੀਂ ਪੜ੍ਹਿਆ ਹੋਵੇ, ਪਰ ਉਹ ਕਹਿੰਦੇ ਕਿ ਲਿਵਿੰਗ ਵੇਜਸ ਦੀ ਵਿਵਸਥਾ ਕਰਨੀ ਤੁਸੀਂ ਹਰ ਨਾਗਰਿਕ ਦੀ। ਹੁਣ ਲਿਵਿੰਗ ਵੇਜਸ ਦੇ ਵਿੱਚ ਕੀ ਆ ਕਿ ਇੱਕ ਇਨਸਾਨ ਜਿੱਥੇ ਕੰਮ ਕਰਦਾ ਉਹਦੀ ਤਨਖਾਹ ਵਧੀਆ ਹੋਵੇ, ਜਿਹਦੇ ਨਾਲ ਉਹ ਤਿੰਨ ਵਕਤ ਦੀ ਰੋਟੀ ਦਾ ਗੁਜ਼ਾਰਾ ਚੰਗਾ ਹੋਵੇ, ਉਹਦਾ ਲਿਵਿੰਗ ਸਟੈਂਡਰਡ, ਉਹਦੇ ਕੱਪੜੇ ਪਾਉਣ ਦਾ, ਉਹਦੇ ਰਹਿਣ ਸਹਿਣ ਦਾ ਉਹ ਵਧੀਆ ਤਰੀਕਾ ਹੋਵੇ, ਜੇ ਉਹਦੇ ਬੱਚੇ ਆ ਉਹ ਸਕੂਲਾਂ ਦੇ ਵਿੱਚ ਚੰਗਿਆਂ ਦੇ ਵਿੱਚ ਪੜ੍ਹਨ, ਜੇ ਉਹ ਬਿਮਾਰ ਹੋ ਜਾਂਦਾ ਤਾਂ ਚੰਗੇ ਹਸਪਤਾਲਾਂ ਦੇ ਵਿੱਚ ਉਹਦੀ ਵਿਵਸਥਾ ਹੋਣੀ ਚਾਹੀਦੀ ਆ।
ਜੀ
ਹੁਣ ਤੁਸੀਂ ਦੇਖੋ ਵੀ ਇਹ ਵਿਵਸਥਾ ਅੰਬੇਡਕਰ ਸਾਹਿਬ ਨੇ ਆਰਟੀਕਲ ਤਰਤਾਲੀ ਦੇ ਵਿੱਚ ਕੀਤੀ ਆ, ਪਰ ਪੂਰੇ ਦੇਸ਼ ਦਾ ਜਦੋਂ ਅਸੀਂ ਭ੍ਰਮਣ ਕਰਦੇ ਹਾਂ ਜਾਂ ਦੇਸ਼ ਦਾ ਅਸੀਂ ਸਿਸਟਮ ਦੇਖਦੇ ਹਾਂ, ਸਮਾਜਿਕ ਸਿਸਟਮ, ਪਰ ਅੱਜ ਵੀ ਮਜ਼ਦੂਰ ਨੂੰ ਜਿਹੜਾ ਲਿਵਿੰਗ ਵੇਜਸ ਨਾ ਦੇ ਕੇ ਮਿਨੀਮਮ ਵੇਜਸ ਦੇ ਦਿੱਤਾ ਜਾ ਰਿਹਾ ਕਿ ਤੁਹਾਨੂੰ ਮਿਨੀਮਮ ਦੇਣਾ ਇੰਨਾ, ਇਹ ਤੋਂ ਵੱਧ ਨਹੀਂ ਤੁਸੀਂ ਦਿੱਤਾ ਜਾਊਗਾ, ਹੈ ਨਾ।
ਜੀ ਜੀ
ਹੁਣ ਇਹ ਇਹ ਮਤਲਬ ਕਿੱਡਾ ਅਨਿਆਂ ਆ ਮਜ਼ਦੂਰਾਂ ਦੇ ਨਾਲ। ਔਰ ਇਹ ਅਨਿਆਂ ਜਿਹੜਾ ਆ ਅੱਜ ਕੋਈ ਵੀ ਸਰਕਾਰ ਆ, ਕਿਉਂਕਿ ਪਝੱਤਰ ਤੋਂ ਲੈ ਕੇ ਸੌਰੀ ਪੰਜਾਹ ਤੋਂ ਲੈ ਕੇ ਉੱਨੀ ਸੌ ਪੱਚੀ ਤੱਕ ਪਝੱਤਰ ਸਾਲ ਦਾ ਸੰਵਿਧਾਨ ਨੂੰ ਸਮਾਂ ਹੋ ਗਿਆ ਔਰ ਇਸ ਪਝੱਤਰ ਸਾਲ ਦੇ ਸਮੇਂ ਦੇ ਵਿੱਚ ਅਸੀਂ ਨਹੀਂ ਦੇਖਿਆ ਮਜ਼ਦੂਰਾਂ ਦੀ ਕਦੀ ਹਾਲਤ ਬਦਲੀ ਹੋਵੇ। ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਪਰ ਕਿਸੇ ਵੀ ਸਰਕਾਰ ਨੇ ਮਜ਼ਦੂਰਾਂ ਦੀ ਜਿਹੜੀ ਆ ਮਤਲਬ ਬਾਂਹ ਫੜਨ ਦਾ ਕੰਮ ਨਹੀਂ ਕੀਤਾ। ਔਰ ਅੱਜ ਇੱਕ ਹੋਰ ਖਤਰਨਾਕ ਸਥਿਤੀ ਦੇ ਵਿੱਚ ਐਂਟਰ ਕੀਤਾ ਜਾ ਰਿਹਾ, ਉਹ ਕਿਹੜੀ ਆ? ਜਿਵੇਂ ਕਿ ਮਤਲਬ ਇੱਕ ਉੱਨੀ ਸੌ ਨੱਬੇ ਬਾਨਵੇਂ ਦੇ ਵਿੱਚ ਇੱਕ ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਇੱਦਾਂ ਦਾ ਮਤਲਬ ਖੜ੍ਹਾ ਕੀਤਾ, ਲਿਬਰਲਾਈਜੇਸ਼ਨ ਨਾ ਇੱਕ ਨੀਤੀ ਲਿਆਂਦੀ, ਜਿਹਦੇ ਵਿੱਚ ਕੀ ਕੀਤਾ ਵੀ ਸਾਰੇ ਸਰਕਾਰੀ ਮਹਿਕਮਿਆਂ ਨੂੰ ਪ੍ਰਾਈਵੇਟ ਕੀਤਾ ਜਾਊਗਾ। ਹੁਣ ਉਹ ਪ੍ਰਾਈਵੇਟ ਪ੍ਰਾਈਵੇਟਾਈਜੇਸ਼ਨ ਤੋਂ ਵੀ ਇੱਕ ਅੱਗੇ ਦਾ ਗੱਲ ਲਿਆਂਦਾ ਆਊਟਸੋਰਸਿੰਗ, ਵੀ ਜਿਹੜਾ ਤੁਸੀਂ ਇੱਕ ਠੇਕੇ ਦੇ ਬੰਦੇ ਨੂੰ ਰੱਖਣਾ ਆ, ਉਹ ਬੰਦਾ ਮੈਨੇਜ ਕਰੂਗਾ, ਦੋ ਚਾਰ ਹਜ਼ਾਰ ਪੰਜ ਹਜ਼ਾਰ ਕਿਸੇ ਬੰਦੇ ਨੂੰ ਦੇ ਕੇ ਉਹ ਤੋਂ ਆਪਣਾ ਕੰਮ ਕਰਵਾਊਗਾ। ਮਤਲਬ ਉਹ ਇੱਕ ਹੋਰ ਸ਼ੋਸ਼ਣ ਦਾ ਤਰੀਕਾ ਅਡਾਪਟ ਕਰ ਲਿਆ, ਆਪਣੇ ਢੰਗ ਨਾਲ ਕਰਾਊਗਾ।
ਉਹ ਆਪਣੇ ਢੰਗ ਨਾਲ ਕਰੂਗਾ।
ਤੇ ਉਹ ਤੋਂ ਵੀ ਅਗਲੀ ਗੱਲ ਜਿਹੜੀ ਲਿਆਂਦੀ ਆ, ਅੱਜ ਜਿਹੜਾ ਬਹੁਤ ਸਾਰੇ ਕੋਰਟਾਂ ਦੇ ਵਿੱਚ, ਸੈਸ਼ਨ ਕੋਰਟ ਦੇ ਵਿੱਚ ਜਾਂ ਕਈ ਕਾਰਪੋਰੇਸ਼ਨ ਦਫ਼ਤਰਾਂ ਦੇ ਵਿੱਚ ਇੱਕ ਡੀਸੀ ਰੇਟ ਤੱਕ ਲੋਕਾਂ ਨੂੰ ਸੀਮਿਤ ਕਰ ਦਿੱਤਾ ਗਿਆ। ਮਤਲਬ ਡੀਸੀ ਰੇਟ ਦਾ ਮਤਲਬ ਵੀ ਡੀਸੀ ਤੈਅ ਕਰੂਗਾ ਕਿੰਨੇ ਰੇਟ ਦੇਣੇ ਆ ਮਜ਼ਦੂਰਾਂ ਨੂੰ, ਅਨਸਕਿਲਡ ਲੇਬਰ ਨੂੰ, ਜਿਹੜੇ ਉੱਥੇ ਕਲਾਸ ਫੋਰ ਹੈਗੇ ਆ ਜਾਂ ਪੀਐਨ ਵਗੈਰਾ ਹੈਗੇ ਆ, ਜਿਹੜੇ ਉਹਨਾਂ ਉਹਨਾਂ ਦਫ਼ਤਰਾਂ ਦਾ ਪ੍ਰਬੰਧ ਕਰਦੇ ਆ, ਜਿਹੜਾ ਉਹਨਾਂ ਸੰਸਥਾਵਾਂ ਦੇ ਵਿੱਚ ਪ੍ਰਬੰਧ ਕਰਦੇ ਆ, ਉਹਨੂੰ ਕਿੰਨਾ ਤੈਅ ਕਹਿਣਾ ਡੀਸੀ ਰੇਟ ਕਹਿ ਤੈਅ ਕਰੂ। ਮਤਲਬ ਕੀ ਇਸ ਕੀ ਸ਼ੋਸ਼ਣ ਦਾ ਤੁਸੀਂ ਦੇਖੋ ਇਹ ਤਰੀਕੇ ਨਵੇਂ ਨਵੇਂ ਅਸੀਂ ਲੱਭ ਰਹੇ ਹੈਗੇ ਆ। ਔਰ ਜਦ ਕਿ ਸੰਵਿਧਾਨ ਵਿਵਸਥਾ ਕਰਦਾ ਕਿ ਤੁਸੀਂ ਇੱਥੇ ਬੰਦੇ ਨੂੰ ਓਨੇ ਰੁਜ਼ਗਾਰ ਦੇਣਾ ਆ, ਓਨੇ ਸਾਧਨ ਦੇਣੇ ਆ ਵੀ ਉਹ ਆਪਣਾ ਚੰਗੀ ਜਿਹੜਾ ਜੀਵਨ ਬਸਰ ਕਰ ਸਕੇ। ਸੋ ਇਹ ਇੱਕ ਬਹੁਤ ਬੜਾ ਧੋਖਾ ਆ। ਔਰ ਅੱਜ ਮਜ਼ਦੂਰਾਂ ਦੇ ਉੱਤੇ ਦਿਵਸ ਦੇ ਉੱਤੇ ਮਤਲਬ ਅਸੀਂ ਇਹ ਮਤਲਬ ਵਿਚਾਰ ਗੋਸ਼ਟੀਆਂ ਵੀ ਇਸ ਦਿਨ ਕੀਤੀਆਂ ਹੈਗੀਆਂ, ਬਹੁਤ ਸਾਰੇ ਥਾਵਾਂ ਦੇ ਉੱਤੇ ਗਏ ਆ, ਕਈ ਮਜ਼ਦੂਰ ਜਥੇਬੰਦੀਆਂ ਨੇ ਵੀ ਸਾਨੂੰ ਬੁਲਾਇਆ, ਉਹਦੇ ਵਿੱਚ ਵੀ ਗੱਲ ਰੱਖਣ ਦਾ ਮੌਕਾ ਮਿਲਿਆ। ਔਰ ਉੱਥੋਂ ਇਹੀ ਗੱਲ ਜਿਹੜੀ ਆ ਸਾਹਮਣੇ ਆਉਂਦੀ ਆ, ਜਿਵੇਂ ਜੋਤੀਰਾਓ ਫੂਲੇ ਜੀ ਕਹਿੰਦੇ ਆ, ਔਰ ਉਹਨਾਂ ਦੀ ਗੱਲ ਮੈਨੂੰ ਲੱਗਦਾ ਕਿ ਉਹ ਅੱਜ ਵੀ ਇਸ ਮੌਕੇ ਜਿਹੜੀ ਆ ਉਹ ਸੱਚੀ ਆ। ਉਹ ਕਹਿੰਦੇ ਆ ਕਿ ਵਿੱਦਿਆ ਬਿਨਾਂ ਮਤੀ ਗਈ, ਮਤੀ ਬਿਨਾਂ ਗਤੀ ਗਈ, ਗਤੀ ਬਿਨਾਂ ਵਿੱਤ ਗਿਆ, ਵਿੱਤ ਬਿਨਾਂ ਸ਼ੂਦਰ ਜਿਹੜੇ ਹਤਾਸ਼ ਹੋਏ। ਮਤਲਬ ਸਾਡੀ ਜਿਹੜੀ ਇਗਨੋਰੈਂਸ ਆ, ਸਾਡੀ ਅਗਿਆਨਤਾ ਆ, ਖਾਸ ਤੌਰ ਮਜ਼ਦੂਰਾਂ ਦੀ, ਉਹਦਾ ਸਭ ਤੋਂ ਵੱਡਾ ਕਾਰਨ ਆ ਕਿ ਉਹ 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 ਅਗਿਆਨ ਹੈਗਾ।
ਖਬਰ ਕਿ ਸਭ ਮਜ਼ਦੂਰ ਦੇ ਹਾਲਾਤ ਇਹ ਹੈ ਕਿ ਉਹ ਸਵੇਰ ਤੋਂ ਕੰਮ ਤੇ ਜਾਂਦਾ, ਸਾਰੀ ਦਿਹਾੜੀ ਉਹ ਮਿਹਨਤ, ਸਖਤ ਮਿਹਨਤ ਕਰਦਾ ਤੇ ਸ਼ਾਮ ਨੂੰ ਥੱਕਿਆ ਹਾਰਿਆ ਕੇ ਘਰ ਪੈ ਜਾਂਦਾ, ਸਵੇਰ ਨੂੰ ਫਿਰ ਇੱਦਾਂ ਹੀ ਜਾਂਦਾ, ਇੱਦਾਂ ਹੀ ਸਾਰੀ ਉਹਦੀ ਉਮਰ ਲੰਘ ਜਾਂਦੀ। ਉਹਨੂੰ ਇੱਥੇ ਤੱਕ ਸੋਚਣ ਦਾ ਮੌਕਾ ਹੀ ਨਹੀਂ ਮਿਲਦਾ ਕਿ ਸਾਡੇ ਕੋਈ ਹੱਕ, ਹਕੂਕ, ਅਧਿਕਾਰ ਜਾਂ ਚੰਗੀ ਜ਼ਿੰਦਗੀ ਵੀ ਹੁੰਦੀ ਹੈ, ਉਹਨੂੰ ਸੋਚਣ ਦਾ ਮੌਕਾ ਨਹੀਂ ਮਿਲਦਾ। ਕੀ ਕਹੋਗੇ ਜਿੱਥੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਉਸ ਵੇਲੇ ਚਿੰਤਾ ਕੀਤੀ ਔਰ ਅਧਿਕਾਰ ਦਿੱਤੇ, ਕਾਨੂੰਨ ਹੱਕ ਦਿੱਤੇ, ਅੱਜ ਮਜ਼ਦੂਰਾਂ ਦੇ ਹਾਲਾਤ ਸੁਧਾਰਨ ਲਈ ਕੀ ਕਰਨਾ ਚਾਹੀਦਾ? ਮਜ਼ਦੂਰਾਂ ਦੇ ਵਿੱਚੋਂ ਜਿਹੜੇ ਐਮ ਐਲ ਏ, ਐਮ ਪੀ ਬਣਦੇ ਨੇ, ਉਹ ਕਦੇ ਇਹਨਾਂ ਦੇ ਬਾਰੇ ਸੋਚਦੇ ਨਹੀਂ, ਚਿੰਤਾ ਨਹੀਂ ਕਰਦੇ, ਚਰਚਾ ਨਹੀਂ ਕਰਦੇ, ਜਦ ਕਿ ਉਹ ਕਰ ਸਕਦੇ ਆ। ਤੇ ਮਜ਼ਦੂਰਾਂ ਦੇ ਹਾਲਾਤ ਸੁਧਰਨਗੇ ਕਿੱਦਾਂ? ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਉਹਦੇ ਵਿੱਚ ਇਹ ਬਾਬਾ ਸਾਹਿਬ ਅੰਬੇਡਕਰ ਨੇ ਦੱਸਿਆ, ਉੱਨੀ ਸੌ ਬਤਾਲੀ ਦੇ ਵਿੱਚ ਉਹਨਾਂ ਨੇ ਇੱਕ ਰੇਲਵੇ ਦੇ ਮੁਲਾ ਜਿਹੜੇ ਮੁਲਾਜ਼ਮ ਸੀਗੇ, ਰੇਲਵੇ ਦੇ ਮਜ਼ਦੂਰ ਸੀਗੀਆਂ ਜਥੇਬੰਦੀਆਂ ਜਾਂ ਹੋਰ ਵੀ ਕਈ ਮਜ਼ਦੂਰ ਜਥੇਬੰਦੀਆਂ ਉਸ ਟਾਈਮ ਚੱਲਦੀਆਂ ਸੀ, ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਸਭਾ ਕਰਦੇ ਆ। ਔਰ ਉਸ ਸਭਾ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਆ ਮਜ਼ਦੂਰਾਂ ਦੇ, ਆਮ ਕਰਕੇ ਕਿਉਂਕਿ ਸਾਨੂੰ ਸਿਖਾਇਆ ਜਾਂਦਾ ਬਈ ਮਜ਼ਦੂਰਾਂ ਦਾ ਇੱਕੋ ਹੀ ਦੁਸ਼ਮਣ ਹੈ ਪੂੰਜੀਵਾਦ, ਪਰ ਬਾਬਾ ਸਾਹਿਬ ਅੰਬੇਡਕਰ ਉਸ ਸਭਾ ਦੇ ਵਿੱਚ ਦੱਸਦੇ ਆ ਕਿ ਮਜ਼ਦੂਰਾਂ ਦੇ ਦੋ ਦੁਸ਼ਮਣ ਨੇ, ਇੱਕ ਪੂੰਜੀਵਾਦ, ਇੱਕ ਬ੍ਰਾਹਮਣਵਾਦ।
ਔਰ ਭਾਰਤ ਦਾ ਜਿਹੜਾ ਮਜ਼ਦੂਰ ਆ, ਉਹ ਇਹਨਾਂ ਦੋ ਸਮੱਸਿਆਵਾਂ ਦੇ ਨਾਲ ਫੇਸ ਕਰ ਰਿਹਾ। ਜਿੱਥੇ ਪੂੰਜੀਵਾਦ ਦਾ ਸਾਡਾ ਜਿਹੜਾ ਮਜ਼ਦੂਰਾਂ ਦੇ ਹੱਕ ਹਕੂਕ ਦਾ ਗਲਾ ਘੁੱਟ ਰਿਹਾ, ਉੱਥੇ ਬ੍ਰਾਹਮਣਵਾਦ ਵੀ ਘੁੱਟ ਰਿਹਾ ਹੈਗਾ। ਸੋ ਬ੍ਰਾਹਮਣਵਾਦ ਕੀ ਹੈਗਾ ਵੀ ਉਹਨਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝੇ ਕਰਨਾ, ਠੀਕ ਆ। ਔਰ ਤੁਸੀਂ ਦੇਖੋ ਵੀ ਮਤਲਬ ਉਹਨਾਂ ਵਾਸਤੇ ਕੋਈ ਵਿਵਸਥਾ ਹੀ ਨਹੀਂ ਚੰਗੀ ਕਰਨੀ। ਜਿਵੇਂ ਹੁਣ ਤੁਸੀਂ ਗੱਲ ਕੀਤੀ ਵੀ ਇੱਕ ਮਜ਼ਦੂਰ ਆ, ਡੱਬਾ ਲੈ ਕੇ ਜਾਂਦਾ, ਉਹਦੀ ਦਿਹਾੜੀ ਮਤਲਬ ਸਵੇਰ ਤੋਂ ਸ਼ਾਮ ਤਾਈਂ ਕੰਮ ਕਰਦਾ ਆ, ਹੈ ਨਾ, ਘਰ ਆ ਜਾਂਦਾ, ਪਰ ਉਹ ਤੋਂ ਉਹ ਤੋਂ ਸਮਾਂ ਨਹੀਂ ਹੁੰਦਾ। ਪਰ ਇੱਕ ਇੱਦਾਂ ਦਾ ਵੀ ਮਤਲਬ ਸਾਡੇ ਦੇਖਣ ਦੇ ਵਿੱਚ ਆਉਂਦਾ ਆ ਅੱਜ ਦੀ ਅੱਜ ਦੀ ਤਰੀਕ ਦੇ ਵਿੱਚ ਹੀ ਕਿ ਇੱਕ ਮਜ਼ਦੂਰ ਘਰ ਦੇ ਵਿੱਚੋਂ ਡੱਬਾ ਲੈ ਕੇ ਜਾਂਦਾ ਆ, ਉਹ ਮੰਡੀ ਦੇ ਵਿੱਚ ਜਾ ਕੇ ਖੜ੍ਹਾ ਹੁੰਦਾ ਆ ਅਤੇ ਹੋ ਮਤਲਬ ਜੇ ਤਾਂ ਉਹਨੂੰ ਉੱਥੋਂ ਕੋਈ ਲੈ ਗਿਆ ਦਿਹਾੜੀ 'ਤੇ ਤਾਂ ਉਹਦੀ ਦਿਹਾੜੀ ਲੱਗ ਜਾਣੀ ਆ, ਨਹੀਂ ਤਾਂ ਉਹ ਡੱਬਾ ਕਈ ਵਾਰੀ ਘਰ ਆ ਕੇ ਮਜ਼ਦੂਰ ਨੂੰ ਖਾਣਾ ਪੈਂਦਾ। ਇਹਦਾ ਮਤਲਬ ਹੈ ਕਿ ਉਹਦੀ ਸ਼ਾਮ ਦੀ ਰੋਟੀ ਦਾ ਵੀ ਕੋਈ ਪ੍ਰਬੰਧ ਨਹੀਂ ਹੋ ਸਕਿਆ। ਜਿਹੜਾ ਡੱਬਾ ਘਰੋਂ ਲੈ ਕੇ ਗਿਆ ਆ, ਉਹ ਦੁਪਹਿਰ ਨੂੰ ਕਈ ਵਾਰੀ ਉਹੀ ਘਰ ਲਿਆ ਕੇ ਖਾਣਾ ਪੈਂਦਾ। ਸੋ ਜੇ ਇੱਦਾਂ ਦੇ ਹਾਲਾਤ ਅੱਜ ਵੀ ਮਜ਼ਦੂਰਾਂ ਦੇ ਆ, ਇਹਦਾ ਮਤਲਬ ਆ ਕਿ ਇਹ ਇਹ ਸਭ ਐਵੇਂ ਗੱਲਾਂ ਕੀਤੀਆਂ ਜਾ ਰਹੀਆਂ, ਮਜ਼ਦੂਰਾਂ ਦੇ ਪੱਖ ਦੀ ਕੋਈ ਗੱਲ ਨਹੀਂ ਕੀਤੀ ਜਾ ਰਹੀ ਹੈਗੀ। ਹੁਣ ਤੁਸੀਂ ਦੇਖੋ ਵੀ ਮੈਂ ਇੱਕ ਦੋ ਹਜ਼ਾਰ ਉੱਨੀ ਦੇ ਵਿੱਚ ਆ ਮੈਂ ਇੱਕ ਲੈ ਕੇ ਆਇਆ ਹੈਗਾ, ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇਨੀ ਚਾਰ ਕਾਨੂੰਨ ਮਤਲਬ ਮਜ਼ਦੂਰਾਂ ਦੇ ਨਵੇਂ ਮਤਲਬ ਬਣਾਏ। ਜਿੱਦਾਂ ਕਿਸਾਨਾਂ ਦੇ ਚਾਰ ਕਾਨੂੰਨ ਜਿਨ੍ਹਾਂ ਨੂੰ ਕਾਲੇ ਕਾਨੂੰਨ ਕਿਹਾ ਜਾਂਦਾ, ਉਹਦੇ ਬਾਰੇ ਸਾਰੀ ਦੁਨੀਆ ਵਾਕਫ ਹੈ ਔਰ ਉੱਤੇ ਕਿੰਨਾ ਲੰਬਾ ਸੰਘ ਸੰਘਰਸ਼ ਵੀ ਚੱਲਿਆ, ਹੈ ਨਾ। ਔਰ ਮੈਨੂੰ ਲੱਗਦਾ ਕਿ ਬੱਚਾ ਬੱਚਾ ਇਸ ਗੱਲ ਤੋਂ ਵਾਕਫ ਹੋ ਗਿਆ ਕਿ ਕਿਸਾਨਾਂ ਦੇ ਚਾਰ ਕਾਲੇ ਕਾਨੂੰਨ ਆਏ, ਪਰ ਮਜ਼ਦੂਰਾਂ ਦੇ ਜਿਹੜੇ ਆ ਉਣੱਤੀ ਕਾਨੂੰਨ ਖਤਮ ਕਰਕੇ ਚਾਰ ਕਾਨੂੰਨ ਲਿਆਂਦੇ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਈ। ਕਿਸੇ ਜਥੇਬੰਦੀ ਨੇ ਉਹਦੇ ਉੱਤੇ ਮਤਲਬ ਜਿਹੜਾ ਆ, ਮੈਨੂੰ ਲੱਗਦਾ ਕਿ ਇੱਕ ਇੱਕ ਚਿੰਤਾ ਕੀ ਇੱਕ ਸ਼ਬਦ ਨਹੀਂ ਬੋਲਿਆ ਹੋਣਾ, ਕਿਉਂਕਿ ਪਤਾ ਵੀ ਨਹੀਂ ਹੈਗਾ, ਇਹ ਵੀ ਗੱਲ ਨਾਲ ਆ, ਹੈ ਨਾ। ਅਤੇ ਉਹ ਉਣੱਤੀ ਕਾਨੂੰਨ ਇਹ ਆ ਵੀ ਲਗਭਗ ਤੁਸੀਂ ਇਹ ਮੰਨ ਕੇ ਚਲੋ ਕਿ ਉੱਨੀ ਸੌ ਤੇਈ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਦੇ ਲਗਭਗ ਸੌ ਸਾਲ ਦੇ ਕਾਨੂੰਨ, ਸੌ ਸਾਲ ਦੇ ਮਤਲਬ ਮਜ਼ਦੂਰਾਂ ਦੇ ਪੱਖ ਦੇ ਵਿੱਚ ਖੜ੍ਹਨ ਵਾਲੇ ਕਾਨੂੰਨ, ਜਿਹੜੇ ਕੁਛ ਅੰਗਰੇਜ਼ਾਂ ਨੇ ਬਣਾਏ, ਕੁਛ ਮਤਲਬ ਸੰਵਿਧਾਨ ਦੇ ਕਰਕੇ ਆਏ ਹੋਣ ਦੇ ਵਿੱਚ। ਸੋ ਅੱਜ ਦੀ ਡੇਟ ਦੇ ਵਿੱਚ ਉਹ ਉਣੱਤੀ ਕਾਨੂੰਨਾਂ ਨੂੰ ਖਤਮ ਕਰਕੇ ਚਾਰ ਕਾਲੇ ਕਾਨੂੰਨ ਲਿਆਂਦੇ ਆ, ਜਿਹਦੇ ਵਿੱਚ ਮੋਟੇ ਤੌਰ 'ਤੇ ਕੀ ਆ ਵੀ ਅਸੀਂ ਜਿਹੜੀ ਆ ਸਟ੍ਰਾਈਕ ਵਗੈਰਾ ਨਹੀਂ ਕਰ ਸਕਦੇ, ਸਟ੍ਰਾਈਕ ਲਈ ਅਲੱਗ ਪੈਮਾਨੇ ਕਰ ਦਿੱਤੇ ਆ, ਹੈ ਨਾ, ਕੰਪਨੀ ਐਕਟ ਦੇ ਵਿੱਚ ਜਿੱਦਾਂ ਹੁੰਦਾ ਸੀਗਾ। ਫਿਰ ਇੱਕ ਟ੍ਰਿਬਿਊਨਲ ਦੀ ਵਿਵਸਥਾ ਕੀਤੀ ਆ ਵੀ ਜੇ ਮਜ਼ਦੂਰਾਂ ਦੇ ਨਾਲ ਕੋਈ ਸੰਬੰਧਿਤ ਸਮੱਸਿਆ ਆ, ਉਹ ਕੋਰਟ ਦੇ ਵਿੱਚ ਨਹੀਂ ਜਾ ਸਕਣਗੇ, ਇੱਕ ਟ੍ਰਿਬਿਊਨਲ ਹੋਊਗਾ, ਉਹ ਉੱਥੇ ਹੀ ਆਪਣੀ ਜਿਹੜੀ ਸ਼ਿਕਾਇਤ ਦਰਜ ਕਰਾਉਣਗੇ ਔਰ ਟ੍ਰਿਬਿਊਨਲ ਦੇ ਵਿੱਚ ਉਹ ਫੈਕਟਰੀ ਜਿਹੜੀ ਆ, ਕੰਪਨੀ ਆ, ਉਹ ਉਹਦਾ ਹੀ ਉਹ ਬੈਂਚ ਹੋਊਗੀ, ਮਤਲਬ ਸੁਣਵਾਈ ਕਿੱਥੇ ਹੋਊਗੀ?
ਸੁਣਵਾਈ ਕਿੱਥੇ ਹੋਊ?
ਕਿਉਂਕਿ ਦੇਖੋ ਇੱਕ ਇੱਕ ਕੁਦਰਤੀ ਨਿਆਂ ਦਾ ਇੱਕ ਫਾਰਮੂਲਾ ਆ ਦੁਨੀਆ ਦੇ ਉੱਤੇ।
ਜਿਹਨੇ ਕੁੱਟਿਆ ਇਨਸਾਫ ਵੀ ਉਹ ਨਹੀਂ ਦੇਣਾ।
ਮੈਂ ਕਹਿੰਦਾ ਇੱਕ ਦੁਨੀਆ ਦੇ ਉੱਤੇ ਕੁਦਰਤੀ ਨਿਆਂ ਚੱਲਦਾ। ਕੁਦਰਤੀ ਨਿਆਂ ਇਹ ਹੈਗਾ ਕਿ ਜੇ ਤੁਹਾਡੀ ਲੜਾਈ ਮੇਰੇ ਨਾਲ ਆ ਔਰ ਜੇ ਤੁਸੀਂ ਉਸ ਫੈਸਲਾ ਫੈਸਲੇ ਦੀ ਪ੍ਰਕਿਰਿਆ ਜਾਣਾ ਤਾਂ ਮੈਂ ਉਸ ਉਸ ਜੱਜ ਦੀ ਭੂਮਿਕਾ 'ਚ ਨਹੀਂ ਹੋਣਾ ਚਾਹੀਦਾ, ਫਿਰ ਤੁਹਾਨੂੰ ਨਿਆਂ ਮਿਲ ਸਕਦਾ। ਅਤੇ ਜੇ ਹੁਣ ਤੁਹਾਡੇ ਮੇਰੇ ਨਾਲ ਲੜਾਈ ਆ ਅਤੇ ਮੈਂ ਹੀ ਫੈਸਲਾ ਦੇਣ ਦੀ ਭੂਮਿਕਾ 'ਚ ਆ, ਤੁਹਾਡੇ ਨਾਲ ਨਿਆਂ ਕਿਵੇਂ ਹੋ ਜਾਊਗਾ ਜੀ? ਇਹ ਕੁਦਰਤੀ ਨਿਆਂ ਦੇ ਵੀ ਖਿਲਾਫ ਆ ਜਿਹੜਾ ਇਹ ਮਤਲਬ ਜਿਹੜੇ ਐਕਟ ਬਣਾਏ ਗਏ ਆ, ਕਿਉਂਕਿ ਸਾਡੀ ਜਿਹੜੀ ਲੜਾਈ ਹੈਗੀ ਆ, ਸਾਡੇ ਮਹਾਂਪੁਰਸ਼ਾਂ ਦੀ ਲੜਾਈ, ਉਹ ਇੱਕ ਨੈਚੁਰਲ ਜਸਟਿਸ 'ਤੇ ਆਧਾਰਿਤ ਆ ਬਈ ਜੇ ਇਸ ਵਿਵਸਥਾ ਨੇ, ਜਿਹਨਾਂ ਲੋਕਾਂ ਨੇ ਸਾਡੀ ਸਾਡਾ ਸ਼ੋਸ਼ਣ ਕੀਤਾ, ਸਾਡੇ ਤੋਂ ਮਨੁੱਖੀ ਅਧਿਕਾਰ ਖੋਹੇ ਆ, ਉਹਨਾਂ ਨੂੰ ਉਸ ਜੱਜ ਦੀ ਭੂਮਿਕਾ 'ਚ, ਨਿਰਣੇ ਦੇਣ ਦੀ ਭੂਮਿਕਾ 'ਚ ਨਹੀਂ ਹੋਣਾ ਚਾਹੀਦਾ। ਅੰਗਰੇਜ਼ਾਂ ਨੇ ਵੀ ਕਿਹਾ ਉਦੋਂ ਵੀ ਜਿਨ੍ਹਾਂ ਲੋਕਾਂ ਨੇ ਤੁਹਾਡਾ ਸ਼ੋਸ਼ਣ ਕੀਤਾ ਉਹ ਤੁਹਾਡੇ ਲਈ ਜੱਜ ਦੀ ਭੂਮਿਕਾ 'ਚ ਨਹੀਂ ਹੋਣਗੇ, ਕਲੀਅਰ ਕੱਟ ਅੰਗਰੇਜ਼ਾਂ ਨੇ ਕਿਹਾ, ਹੈ ਨਾ।
ਬਿਲਕੁਲ ਬਿਲਕੁਲ।
ਤੇ ਅੱਜ ਉਹ ਕੀ ਵਿਵਸਥਾ ਵੀ ਜਿਹੜੇ ਸ਼ੋਸ਼ਣ ਕਰ ਰਹੇ ਆ ਅਸੀਂ ਉਹਨਾਂ ਤੋਂ ਨਿਆਂ ਦੀ ਆਸ ਰੱਖ ਰਹੇ ਹਾਂ।
ਉਹਨਾਂ ਤੋਂ
ਕਿਉਂ ਆਸ ਕਿਉਂ ਰੱਖ ਰਹੇ? ਕਿਉਂਕਿ ਨਿਆਂ ਦੇਣ ਵਾਲੀ ਉਹੀ ਆ, ਬੈਂਚ ਹੀ ਉਹਨਾਂ ਦਾ।
ਉਹੀ ਹੈ, ਬਿਲਕੁਲ ਬੈਂਚ ਹੀ ਉਹਨਾਂ ਦਾ।
ਤਾਂ ਇਸ ਕਰਕੇ ਫਿਰ ਕੀ ਨਿਆਂ ਮਿਲਣਾ ਤਾਂ ਕੀ ਮਜ਼ਦੂਰਾਂ ਦੇ ਹੱਕ ਦੀ ਗੱਲ ਕਰਨੀ, ਤੁਸੀਂ ਆਪ ਸਰ ਅੰਦਾਜ਼ਾ ਇਹਦੇ ਉੱਤੇ ਲਾ ਸਕਦੇ ਮੈਨੂੰ ਲੱਗਦਾ ਬਖੂਬੀ।
ਜੀ ਬਿਲਕੁਲ ਜੀ। ਤੁਸੀਂ ਬਹੁਤ ਬਰੀਕੀ ਦੇ ਨਾਲ ਜਾਣਕਾਰੀ ਲਈ ਹੈ ਕਿ ਮਜ਼ਦੂਰਾਂ ਦੇ ਹਾਲਾਤ, ਮਜ਼ਦੂਰਾਂ ਲਈ ਐਕਟ, ਜਿਹੜੇ ਨਵੇਂ ਕਾਨੂੰਨ ਲਿਆਂਦੇ ਨੇ, ਕਿੰਨੇ ਕੁ ਮਜ਼ਦੂਰਾਂ ਦੇ ਹੱਕ ਦੇ ਵਿੱਚ, ਤੇ ਇਸ ਹਿਸਾਬ ਦੇ ਨਾਲ ਤਾਂ ਮਜ਼ਦੂਰਾਂ ਦੇ ਹਾਲਾਤ ਆਉਣ ਵਾਲੇ ਸਮੇਂ 'ਚ ਹੋਰ ਵਿਗੜਨਗੇ। ਮਜ਼ਦੂਰ ਅੱਜ ਵੀ ਪੀੜਤ ਹੈ, ਦੁਖੀ ਹੈ, ਰੋਟੀ ਤੋਂ ਵਾਂਝਾ, ਕੰਮ ਤੋਂ ਵਾਂਝਾ, ਕੰਮ ਖੋਹੇ ਗਏ ਨੇ, ਕੰਮ ਖੁੱਸ ਗਏ ਨੇ, ਤੇ ਮਜ਼ਦੂਰ ਅੱਜ ਘਰਾਂ ਦੇ ਵਿੱਚ ਵਿਹਲਾ, ਤੇ ਉਹਨਾਂ ਦੇ ਬੱਚੇ ਜਿਹੜੇ ਆ ਅੱਜ ਰੋਟੀ ਤੋਂ ਵੀ ਮੁਹਤਾਜ ਨੇ, ਤੇ ਬੱਚਿਆਂ ਨੂੰ ਚੰਗਾ ਪਰਵਰਿਸ਼, ਚੰਗੀ ਵਿੱਦਿਆ, ਚੰਗੀ ਚੰਗੀ ਸਿਹਤ ਸਹੂਲਤਾਂ ਉਹ ਲੋਕ ਕਿਵੇਂ ਦੇ ਸਕਦੇ ਨੇ, ਅੱਜ ਚਿੰਤਾ ਕਰਨੀ ਬਣਦੀ। ਥਾਬਲੇਕੇ ਸਾਹਿਬ, ਤੁਸੀਂ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ, ਬਹੁਤ ਧੰਨਵਾਦ ਜੀ। ਜੈ ਭੀਮ ਜੀ।
ਧੰਨਵਾਦ ਸਰ, ਤੁਸੀਂ ਇਸ ਮੌਕੇ ਜਿਹੜਾ ਆ ਅੱਜ ਘੱਟੋ ਘੱਟ ਇਸ ਦਿਨ ਦੇ ਉੱਤੇ, ਇਹ ਇਸ ਗੱਲ ਦੇ ਉੱਤੇ, ਇਸ ਵਿਸ਼ੇ ਦੇ ਉੱਤੇ ਚਿੰਤਾ ਜ਼ਾਹਰ ਕੀਤੀ ਆ, ਤੁਹਾਡਾ ਮੈਂ ਰਿਣੀ ਆ, ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਜਿੰਨੇ ਦਰਸ਼ਕ ਅੱਜ ਦੇ ਇਸ ਦਿਨ ਨੂੰ ਦੇਖ ਰਹੇ ਆ, ਸੋ ਉਹਨਾਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੂੰਗਾ ਅਗਰ ਜੇ ਮਤਲਬ ਤੁਸੀਂ ਜ- ਮੈਨੂੰ ਅਲਾਓ ਕਰੋ, ਉਹ ਇਹ ਆ ਕਿ ਮਜ਼ਦੂਰਾਂ ਦੀ ਜਿਹੜੀ ਦਸ਼ਾ ਆ ਨਾ, ਉਹ ਕੋਈ ਦੂਸਰਾ ਨਹੀਂ ਸੁਧਾਰ ਸਕਦਾ ਜਿੰਨਾ ਚਿਰ ਖੁਦ ਮਜ਼ਦੂਰ ਲਾਮਬੰਦ ਹੋਣ ਨਹੀਂ ਹੋਣਗੇ।
ਜੀ।
ਔਰ ਮਜ਼ਦੂਰਾਂ ਨੂੰ ਲਾਮਬੰਦ ਹੋਣ ਲਈ ਉਹਨਾਂ ਨੂੰ ਆਪਣੇ ਹੱਕਾਂ ਤੋਂ, ਆਪਣੇ ਵਿਚਾਰਾਂ ਤੋਂ ਜਾਂ ਆਪਣੇ ਸਮੱਸਿਆਵਾਂ ਤੋਂ ਜਾਗਰੂਕ ਹੋਣਾ ਪੈਣਾ ਆ। ਉਹਨਾਂ ਦੇ ਗਿਆਨਵਾਨ ਹੋਣੇ ਤੋਂ ਬਿਨਾਂ ਕੋਈ ਹੱਲ ਨਹੀਂ ਦੂਜਾ ਮਤਲਬ ਜਿਹੜਾ ਕੋਈ ਕਰ ਸਕਦਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ ਸੀ ਕਿ ਸਮੱਸਿਆ ਸਾਡੀ ਆ, ਸਾਨੂੰ ਹੀ ਹੱਲ ਕਰਨਾ ਪੈਣਾ, ਦੂਸਰਾ ਬੰਦਾ ਕੋਈ ਸਾਡਾ ਹੱਲ ਨਹੀਂ ਕਰ ਸਕਦਾ। ਇਸ ਕਰਕੇ ਜੇ ਮਜ਼ਦੂਰਾਂ ਦੀ ਸਮੱਸਿਆ ਆ ਤਾਂ ਮਜ਼ਦੂਰਾਂ ਨੂੰ ਖੁਦ ਇਹ 'ਤੇ ਲਾਮਬੰਦ ਹੋਣਾ ਪੈਣਾ ਔਰ ਆਪਣੇ ਹੱਕਾਂ ਅਧਿਕਾਰਾਂ ਪ੍ਰਤੀ ਜਾਗਰੂਕ ਹੋਣਾ ਆ, ਉਹ ਲੋੜੀਂਦੀ ਸ਼ਰਤ ਆ, ਉਦੋਂ ਬਿਨਾਂ ਗੁਜ਼ਾਰਾ ਨਹੀਂ ਹੋਣੇ ਵਾਲਾ।
ਬਿਲਕੁਲ ਜੀ, ਬਹੁਤ ਧੰਨਵਾਦ ਜੀ। ਜੈ ਭੀਮ ਜੀ।
ਧੰਨਵਾਦ ਸਰ, ਜੈ ਭੀਮ, ਜੈ ਭੀਮ।